ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜਨ ਲਈ ਆਏ ਦਿਨ ਨਵੇਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਹੀ Budhlada ਦੇ ਸ਼੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਨਾਲ ਨੌਜਵਾਨਾਂ ਨੂੰ ਜੋੜਨ ਦੇ ਮਕਸਦ ਨਾਲ ਖੇਡ ਸਟੇਡੀਅਮ ਦਾ ਨਵੀਨੀਕਰਨ ਕਰਨ ਲਈ ਵਿਕਾਸ ਰਾਸ਼ੀ ਜਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ Budhlada ਦੇ ਸ਼੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਨੌਜਵਾਨਾਂ ਨੂੰ ਨਾਲ ਜੋੜਨ ਲਈ ਸਟੇਡੀਅਮ ਦੇ ਨਵੀਨੀਕਰਨ ਲਈ ਸਤਾਰਾਂ ਲੱਖ ਦੇ ਕਰੀਬ ਰਾਸ਼ੀ ਜਾਰੀ ਹੋ ਚੁੱਕੀ ਹੈ, ਜਿਸ ਦਾ ਟੈਂਡਰ ਆਉਣ ਵਾਲੇ ਦਿਨਾਂ ਵਿੱਚ ਹੋਵੇਗਾ। ਆਓ ਜਾਣਦੇ ਨੌਜਵਾਨਾਂ ਤੋਂ ਜੋ ਰੋਜ਼ਾਨਾ ਇਸ ਗਰਾਊਂਡ ਵਿੱਚ ਪ੍ਰੈਕਟਿਸ ਦੇ ਲਈ ਆਉਂਦੇ ਹਨ, ਕੀ ਕਹਿਣਾ ਹੈ ਉਹਨਾਂ ਦਾ ਇਸ ਸਟੇਡੀਅਮ ਦੇ ਨਵੀਨੀਕਰਨ ਬਾਰੇ।
ਅਸੀਂ ਪਹਿਲਾਂ ਤਾਂ ਹੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਗ੍ਰਾਂਟ ਪਾਸ ਕਰੀ ਹੈ। ਦੂਸਰਾ ਜਿਹੜਾ ਪ੍ਰਸ਼ਾਸਨ ਹੈਗਾ, ਉਹਦੇ ਜਿਹੜੇ ਕਰਮਚਾਰੀ ਨੇ, ਕੁਝ ਪ੍ਰਸ਼ਾਸਨ ਵੱਲੋਂ ਚਲੋ ਵਧੀਆ ਉਪਰਾਲਾ ਹੈਗਾ, ਕੁਝ ਨਲਾਇਕੀਆਂ ਨੇਗੀਆਂ ਇੱਥੇ। ਇੱਥੇ ਚੌਵੀ ਘੰਟੇ ਆ ਜਿਹੜੀ ਬਿਲਡਿੰਗ ਟੁੱਟੀ ਫੁੱਟੀ ਹੈਗੀ, ਇੱਥੇ ਡਿੱਗਣ ਦਾ ਖਤਰਾ ਬਣਿਆ ਹੋਇਆ ਹੈਗਾ। ਨਸ਼ੇੜੀ ਆਉਂਦੇ ਨੇ ਜੀ ਇੱਥੇ, ਦਿਨ ਰਾਤ ਆਉਂਦੇ ਨੇਗੇ। ਟਰੈਕ ਦੇ ਵਿੱਚ ਕੁੱਤੇ ਤੁਰੇ ਫਿਰਦੇ ਨੇਗੇ ਕਿ ਘੱਟੋ ਘੱਟ ਦਸ ਜਾਂ ਵੀਹ ਵਾਰੀ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਉਹ ਮਗਰ ਪੈ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ। ਪਹਿਲਾਂ ਵੀ ਇੱਥੇ ਟਰੈਕ ਬਣਾਉਣ ਦੀ ਬਜਾਏ ਬਾਉਂਡਰੀ ਦੇ ਉੱਪਰ ਜੋ ਲੋਹੇ ਦੀ ਗ੍ਰਿਲ ਲਾਈ ਗਈ, ਇਹਨੂੰ ਪਾਰਕ ਦਾ ਰੂਪ ਦਿੱਤਾ ਗਿਆ ਟਰੈਕ ਨੂੰ। ਟਰੈਕ ਬਣਾਉਣ ਦੀ ਬਜਾਏ ਹੋਰ ਥਾਵਾਂ ਤੇ ਪੈਸੇ ਖਰਚ ਕੀਤੇ ਗਏ ਨੇਗੇ। ਅਸੀਂ ਕਹਿੰਦੇ ਆ ਵੀ ਸਿੰਡਰ ਟਰੈਕ ਦੀ ਥਾਂ ਤੇ ਚਾਹੇ ਇੱਥੇ ਸਿੰਥੈਟਿਕ ਟਰੈਕ ਬਣਾਓ, ਜੋ ਆਇਆ ਅਸੀਂ ਉਸ ਦਾ welcome ਕਰ ਦਿਆਂਗੇ, ਪਰ ਇਸ ਗਰਾਊਂਡ ਨੂੰ ਹਜੇ ਵੀ ਬਹੁਤ ਸਹੂਲਤਾਂ ਦੀ ਲੋੜ ਹੈਗੀ। ਵਧੀਆ ਕਮਰੇ ਹੋਣ ਬੱਚਿਆਂ ਵਾਸਤੇ, ਇੱਥੇ ਜਿੰਮ ਬਣਿਆ ਹੋਵੇ। ਜਿਹੜੇ ਬੱਚੇ ਲੜਕੀਆਂ ਨੇਗੀਆਂ ਹੁਣ ਇੱਥੇ ਕੋਈ ਇੱਥੇ ਵਾਸ਼ਰੂਮ ਨਹੀਂ ਬਣਿਆ ਹੋਇਆ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਸਿਰਫ ਟਰੈਕ ਬਣਾਉਣ ਨਾਲ ਇਹ ਮਸਲੇ ਹੱਲ ਨਹੀਂ ਹੋਣੇ ਜੀ। ਇੱਥੇ ਸਾਨੂੰ ਪ੍ਰੋਪਰ ਇੱਕ ਚੌਂਕੀਦਾਰ ਚਾਹੀਦਾ ਹੈਗਾ, ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਚਾਹੀਦੀ ਹੈਗੀ, ਤਾਂ ਕਿ ਇੱਥੇ ਜੋ ਨਸ਼ੇੜੀ ਨੇ ਜਾਂ ਚੋਰੀਆਂ ਹੁੰਦੀਆਂ ਨੇ। ਆਹ ਦਸ ਕੁ ਦਿਨ ਪਹਿਲਾਂ ਹੀ ਇੱਥੇ ਸਾਰੇ ਜੋ ਜੋ ਸਾਡੇ ਇੱਥੇ ਮੰਡੀ ਦੇ ਪਤਵੰਤੇ ਬੈਠੇ ਨੇ, ਇਹਨਾਂ ਵੱਲੋਂ ਪੈਸੇ ਪਾ ਕੇ, ਪਰਸਨਲ ਪੈਸੇ ਪਾ ਕੇ ਜੀ ਅਸੀਂ ਸਾਰਾ ਜੋ ਇੱਥੇ ਆਹ ਖੇਡਾਂ ਦਾ ਸਮਾਨ ਲੱਗਿਆ ਹੋਇਆ ਉਹਦੀ ਰਿਪੇਅਰ ਕਰਵਾਈ ਹੈ। ਇਸ ਤੋਂ ਪਹਿਲਾਂ ਨਸ਼ੇੜੀ ਇੱਥੇ ਚੋਰੀਆਂ ਕਰਦੇ ਨੇਗੇ। ਕਈ ਵਾਰੀ ਤਾਂ ਮਸ਼ੀਨ ਦਾ ਉੱਪਰਲਾ ਹਿੱਸਾ ਉੱਡ ਜਾਂਦਾ, ਥੱਲੜਾ ਹਿੱਸਾ ਰਹਿ ਜਾਂਦਾ ਹੈਗਾ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੇ ਤੁਸੀਂ ਪੈਸੇ ਲਾ ਰਹੇ ਹੋ ਤਾਂ ਇਹਦੀ ਨਿਗਰਾਨੀ ਵਾਸਤੇ ਵੀ ਕੁਛ ਨਾ ਕੁਛ ਤੁਸੀਂ ਉਪਰਾਲਾ ਕਰੋ, ਤਾਂ ਜੋ ਜੋ ਤੁਸੀਂ ਪੈਸੇ ਲਾਏ ਨੇ ਉਹਨੂੰ ਅਸੀਂ ਵਧੀਆ ਤਰੀਕੇ ਨਾਲ ਵਰਤ ਸਕੀਏ। ਧੰਨਵਾਦ ਜੀ।
ਇਹ ਵਧੀਆ ਗੱਲ ਹੈ, ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਤਾਂ ਜੋ ਸਾਡੇ ਨੌਜਵਾਨ ਸਾਥੀ ਹੈ ਨਸ਼ਿਆਂ ਤੋਂ ਬਚ ਕੇ ਖੇਡਾਂ ਵਾਲੇ ਪਾਸੇ ਪ੍ਰੇਰਿਤ ਹੋਣ। ਬੜੀ ਖੁਸ਼ੀ ਦੀ ਗੱਲ ਹੈ, ਪਰ ਗਰਾਊਂਡ ਬਣ ਰਿਹਾ, ਗਰਾਊਂਡ ਸੜਕ ਤੋਂ ਛੇ ਫੁੱਟ ਨੀਵਾਂ ਗਾ ਜੀ। ਹੁਣ ਅੱਗੇ ਮਾਨਸੂਨ ਬਾਰਿਸ਼ਾਂ ਚੱਲਣੀਆਂ ਨੇ, ਉਹ ਗਰਾਊਂਡ ਦਾ ਵੀ ਅਸੀਂ ਕੀ ਕਰਾਂਗੇ ਬਣੇ ਹੋਏ ਸਿੰਥੈਟਿਕ ਦਾ? ਇੱਥੇ ਪਾਣੀ ਖੜ੍ਹ ਜਾਣਾ, ਕੋਈ ਪਾਣੀ ਦਾ ਬਾਹਰ ਨਿਕਲਣ ਦਾ ਪ੍ਰਬੰਧ ਹੈ ਨਹੀਂ ਗਾ ਜੀ। ਦੂਸਰੇ ਇੱਥੇ ਬੂਟੇ ਇੰਨੇ ਜ਼ਿਆਦਾ ਲੱਗੇ ਹੋਏ ਆ ਜੀ, ਇਹਨਾਂ ਨੂੰ ਕੋਈ ਪਾਣੀ ਲਾਉਣ ਵਾਸਤੇ ਮਾਲੀ ਨਹੀਂ ਹੈਗਾ ਇੱਥੇ ਜੀ। ਸਾਡੀਆਂ ਨੌਜਵਾਨ ਸਾਥੀ ਆਉਂਦੇ ਆ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ, ਕੁੜੀਆਂ ਆਉਂਦੀਆਂ ਸਾਡੀਆਂ ਭੈਣਾਂ, ਉਹਨਾਂ ਲਈ ਕੋਈ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ। ਇੱਥੇ ਇੱਕ ਮਾਲੀ ਵੀ ਚਾਹੀਦਾ ਤਾਂ ਜੋ ਸਵੇਰੇ ਸ਼ਾਮ ਪਾਣੀ ਲਾਵੇ। ਔਰ ਬਿਲਡਿੰਗ ਖੰਡਰ ਹੋਈ ਪਈ ਆ, ਉੱਥੇ ਆ ਕੇ ਨਸ਼ੇੜੀ ਨਸ਼ਾ ਕਰਦੇ ਆ।
ਇੱਥੇ ਇੱਕ ਚੌਂਕੀਦਾਰ ਦੀ ਬਹੁਤ ਜ਼ਿਆਦਾ ਲੋੜ ਹੈ। ਪੁਲਿਸ ਪ੍ਰਸ਼ਾਸਨ ਦਾ ਇੱਕ ਜਾਂ ਦੋ ਕਰਮਚਾਰੀ ਸਵੇਰੇ ਸ਼ਾਮ ਇੱਥੇ ਲਗਾਏ ਜਾਣ, ਸਾਡੀ ਬੇਨਤੀ ਹੈ ਐਮਐਲਏ ਸਾਹਿਬ ਨੂੰ। ਔਰ ਜਿਹੜਾ ਗਰਾਊਂਡ ਆ ਨੀਵਾਂ, ਇਹਨੂੰ ਉੱਚਾ ਚੱਕਿਆ ਜਾਵੇ, ਇਹਦਾ ਪਾਣੀ ਦਾ ਪ੍ਰਬੰਧ ਦਾ ਕੋਈ ਨਿਕਾਸੀ ਦਾ ਹੱਲ ਹੋਵੇ। ਬਾਥਰੂਮ ਬਣੇ ਹੋਏ ਆ ਗਰਾਊਂਡ ਦੇ ਵਿੱਚ, ਪਰ ਇਹ ਸਾਲ ਦੇ ਵਿੱਚ ਦੋ ਵਾਰੀ ਖੁੱਲ੍ਹਦੇ ਆ ਸਿਰਫ, ਛੇ ਛੇ ਮਹੀਨਿਆਂ ਬਾਅਦ ਵਾਰੀਆਂ ਬੰਨੀਆਂ ਹੋਈਆਂ। ਇੱਕ ਤਾਂ ਪੰਦਰਾਂ ਅਗਸਤ ਵੇਲੇ ਖੁੱਲ੍ਹਦੇ ਆ ਇਹ ਜੀ, ਇੱਕ ਛੱਬੀ ਜਨਵਰੀ ਵੇਲੇ। ਜਦੋਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਹੀ ਖੁੱਲ੍ਹਦਾ। ਜਿਹੜੇ ਅਸੀਂ ਹਰ ਰੋਜ਼ ਗਰਾਊਂਡ ਦੇ ਵਿੱਚ ਸਾਥੀ ਆਉਣੇ ਆ, ਸਾਨੂੰ ਇਸ ਦੀ ਫੈਸਿਲਿਟੀ ਨਹੀਂ ਮਿਲਦੀ ਹੈਗੀ।
ਜੈਂਟਸ ਤੋਂ ਇਲਾਵਾ ਇੱਥੇ ਲੇਡੀ ਵੀ ਬਹੁਤ ਆਉਂਦੇ ਆ ਯੋਗਾ ਕਰਨ ਜੀ, ਉਹਨਾਂ ਨੂੰ ਉਹਨਾਂ ਦਾ ਕੋਈ
ਚਲੋ ਜੈਂਟਸ ਦਾ ਆਸੇ-ਪਾਸੇ ਬਾਥਰੂਮ ਚਲਾ ਜਾਂਦਾ ਜੀ, ਲੇਡੀ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ ਸਵੇਰੇ ਸ਼ਾਮ। ਇਹਦੀ ਵੀ ਮਿਊਨਸੀਪੈਲਿਟੀ ਦੀ ਕਮੇਟੀ ਨੂੰ ਕਹਿ ਕੇ ਜੀ ਕੋਈ ਬੰਦਾ ਇੱਕ ਇੱਕ ਸਫਾਈ ਕਰਮਚਾਰੀ ਹੈ ਇੱਥੇ ਤੇ ਇੱਕ ਚਾਬੀ ਖੋਲ੍ਹਣ ਵਾਸਤੇ ਸਵੇਰੇ ਸ਼ਾਮ ਹੋਣਾ ਚਾਹੀਦਾ, ਕੋਈ ਸਾਡੀ ਮੰਗ ਹੈ।
ਇੱਥੇ ਲੇਡੀਜ਼ ਵੀ ਆਉਂਦੇ ਨੇ ਜੀ ਰਨਿੰਗ ਕਰਨ ਵਾਸਤੇ, ਉਹਨਾਂ ਵਾਸਤੇ ਕੋਈ ਪਾਣੀ ਦਾ ਇੰਤਜ਼ਾਮ ਜਾਂ ਵਾਸ਼ਰੂਮ ਦਾ ਕਰਕੇ ਉਹਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ। ਇਹ ਪ੍ਰੋਬਲਮ ਸੋਲਵ ਹੋਣੀ ਚਾਹੀਦੀ ਹੈ ਜੀ ਪਹਿਲਾਂ। ਬਾਕੀ ਆਹ ਬਿਲਡਿੰਗ ਬਹੁਤ ਪੁਰਾਣੀ ਹੋ ਚੁੱਕੀ ਹੈ ਜੀ, ਇਸ ਦੀ ਵੀ ਮੁਰੰਮਤ ਕਰਾਈ ਜਾਵੇ ਜਾਂ ਨਵੀਂ ਬਣਾਈ ਜਾਵੇ। ਲੇਡੀਜ਼ ਨੂੰ ਕੋਈ ਪ੍ਰੋਬਲਮ ਨਾ ਆਵੇ, ਸਭ ਤੋਂ ਪਹਿਲਾਂ ਇਹ ਬੈਨੀਫਿਟ ਦੇਣੀ ਚਾਹੀਦੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਵੀ ਕਿਵੇਂ ਸਰਕਾਰ ਤੋਂ ਕੀ ਡਿਮਾਂਡ ਰੱਖਦੇ ਹੋ ਤੁਸੀਂ?
ਸਰਕਾਰ ਤੋਂ ਪਹਿਲਾਂ ਇਹੀ ਡਿਮਾਂਡ ਰੱਖਦੇ ਹਾਂ, ਤੁਸੀਂ ਲੇਡੀਜ਼ ਵਾਸਤੇ ਪਹਿਲਾਂ ਵਾਸ਼ਰੂਮ, ਇੱਥੇ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ। ਬਾਕੀ ਜੋ ਹੋ ਚੁੱਕੀ ਹੈ, ਇਹਨੂੰ ਨਵੀਂ ਬਣਾ।
ਬਹੁਤ ਵਧੀਆ ਹੈ ਜੀ, ਜੇ ਪੰਜਾਬ ਸਰਕਾਰ ਕੋਈ ਉਪਰਾਲਾ ਇਸ ਦਿਸ਼ਾ ਵੱਲ ਕਰਦੀ ਹੈ, ਕਿਉਂਕਿ ਮੈਂ ਜਦੋਂ ਦਾ ਵੀ ਇੱਥੇ ਦੇਖ ਰਿਹਾ ਗਾ, ਇੱਕ ਤਾਂ ਇੱਥੇ ਖਿਡਾਰੀਆਂ ਨੂੰ ਟਰੈਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਟਰੈਕ ਜਿਹੜਾ ਹੈਗਾ ਬਹੁਤ ਜ਼ਿਆਦਾ ਉੱਬੜ ਖਾਬੜ ਹੋਇਆ ਪਿਆ ਹੈਗਾ। ਇਹਦੇ ਉੱਤੇ ਕੋਈ ਕਿਸੇ ਵੀ ਸਰਕਾਰ ਨੇ ਅੱਜ ਤੱਕ ਜਿਹੜਾ ਕੋਈ ਉਪਰਾਲਾ ਨਹੀਂ ਕੀਤਾ। ਇੱਕ ਇੱਥੇ ਸਫਾਈ ਦੀ ਵਿਵਸਥਾ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਹੈ ਔਰ ਜਿਸ ਤਰ੍ਹਾਂ ਕੋਈ ਵੀ ਬੰਦਾ ਇੱਥੇ ਆਉਂਦਾ ਹੈਗਾ, ਕੋਈ ਚਾਹੇ ਉਹ ਵਾਕ ਕਰਨ ਆਉਂਦਾ ਹੈ, ਗੇਮ ਕਰਨ ਵਾਸਤੇ ਆਉਂਦਾ ਹੈ ਜਾਂ ਕਿਸੇ ਵੀ ਗੇਮ ਦੀ ਤਿਆਰੀ ਵਾਸਤੇ ਆਉਂਦਾ ਹੈ, ਇੱਥੇ ਵਾਸ਼ਰੂਮ ਦੀ ਬਹੁਤ ਬੜੀ ਸਮੱਸਿਆ ਹੈਗੀ। ਇਹ ਕੁਛ ਕੁ ਸਮੱਸਿਆ ਹੈਗੀਆਂ ਨੇਗੀਆਂ, ਇਹ ਪੰਜਾਬ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹ ਹੱਲ ਹੋਣੀਆਂ ਚਾਹੀਦੀਆਂ ਨੇ।
ਸਰ, ਪਹਿਲਾਂ ਤਾਂ ਅਸੀਂ welcome ਕਰਦੇ ਹਾਂ ਇਸ ਦਾ ਔਰ ਖੁਸ਼ੀ ਇਸ ਗੱਲ ਦੀ ਵੀ ਸਾਡੇ ਸਮਾਜ 'ਚ ਇਹ ਇਹ ਕੰਮ ਹੋ ਰਹੇ ਨੇ। ਮਤਲਬ ਇਹ ਕਿਉਂਕਿ ਬਹੁਤ ਅਵੇਟਡ ਸੀ ਇਹ ਚੀਜ਼ ਬਹੁਤ ਚਿਰ ਤੋਂ ਵੀ ਇਹ ਜਿਹੜਾ ਗਰਾਊਂਡ ਹੈ, ਇਹਦੇ ਵਿੱਚ ਸਿੰਥੈਟਿਕ ਗਰਾਊਂਡ ਬਣਨਾ ਚਾਹੀਦਾ, ਕਿਉਂਕਿ ਅ, ਜਿਹੜੇ ਨੈਸ਼ਨਲ ਲੈਵਲ ਦੇ ਪਲੇਅਰ ਦੇ ਬੱਚੇ ਨੇ, ਜਿਵੇਂ ਉਹ ਦੇਖੋ ਸਾਹਮਣੇ ਬੱਚੇ ਖੇਡ ਰਹੇ ਨੇ, ਤੇ ਉਹ ਬੱਚੇ ਸਾਰੇ ਪ੍ਰੈਪਰੇਸ਼ਨ ਕਰਦੇ ਨੇ ਇੱਥੇ, ਤੋਂ ਪ੍ਰੈਪਰੇਸ਼ਨ ਵਾਸਤੇ ਐਦਾਂ ਦੇ ਗਰਾਊਂਡ ਹੋਣੇ ਬਹੁਤ ਮਸਟ ਨੇ, ਜ਼ਰੂਰੀ ਨੇ। ਤੇ ਇੱਕ ਬੇਨਤੀ ਮੈਂ ਆਪਣੇ ਵੱਲੋਂ ਇਹ ਗੱਲ ਕਰੂੰਗਾ ਵੀ ਜਿਹੜੀ ਇਹ ਵਾਕਰ ਵਾਸਤੇ ਇਹ ਲੋਕ ਵਾਕ ਕਰਦੇ ਨੇ ਤੇ ਟਰੈਕ ਹੈ ਬਣਿਆ ਹੋਇਆ, ਇਹਦੀ ਪਾਰਟੀਸ਼ਨ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਵਾਕਰ ਹੈ ਉਧਰ ਨਾ ਜਾ ਸਕੇ, ਜਿਹੜਾ ਟਰੈਕਰ ਹੈ ਉਹ ਇੱਧਰ ਨਾ ਆ ਸਕੇ। ਕਿਉਂਕਿ ਟਰੈਕ ਤਾਂ ਇੱਕ ਸੰਭਾਲਣ ਵਾਲੀ ਚੀਜ਼ ਹੈ, ਇੱਕ ਇੱਕ ਸਾਡੇ ਵਾਸਤੇ ਪ੍ਰਾਪਰਟੀ ਬਣ ਗਈ ਬਹੁਤ ਵੱਡੀ, ਉਹਨੂੰ ਸੰਭਾਲਣਾ ਹੈ ਅਸੀਂ, ਉਹ ਸੰਭਾਲਣਾ ਤਾਂ ਜਾਊਗਾ ਅਗਰ ਉਹਦੀ ਪਾਰਟੀਸ਼ਨ ਹੋਏਗੀ। ਧੰਨਵਾਦ ਸਰ।
ਹੋ ਗਏ ਸਰ ਉਸ ਸਟੇਡੀਅਮ ਦੇ ਵਾਸਤੇ।
ਇਹ ਬਹੁਤ ਵਧੀਆ ਜੀ, ਅੱਛੀ ਗੱਲ ਹੈ। ਮਤਲਬ ਇਹਨਾਂ ਥਾਵਾਂ ਵਾਸਤੇ ਸਾਂਝੀਆਂ ਥਾਵਾਂ ਨੇ, ਠੀਕ ਹੈ। ਇੱਥੇ ਮੰਡੀ ਦੇ ਮੰਡੀ ਦੇ ਸਾਰੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ ਆਉਂਦੇ ਆ। ਅੱਛੀ ਗੱਲ ਹੈ, ਤਾਜ਼ੀ ਹਵਾ ਮਿਲਦੀ ਹੈ, ਸਿਹਤ ਵਾਸਤੇ ਠੀਕ ਹੈ। ਬਾਕੀ ਜਿਹੜੀ ਇਹ ਬਿਲਡਿੰਗ ਹੈ, ਇਹ ਖੰਡਰ ਹੋ ਚੁੱਕੀ ਹੈ ਜੀ। ਇੱਥੇ ਨਸ਼ੇੜੀ ਆਉਂਦੇ ਆ, ਸਰਿੰਜਾਂ ਬ- ਪਈਆਂ ਨੇ ਇੱਥੇ, ਵਾਧੂ ਟੀਕੇ ਪਏ ਹੈ। ਬਾਕੀ ਜਿਹੜੀ ਇਹਦੀ ਛੱਤ ਹੈ, ਉਹ ਜ਼ਿਆਦਾ ਖਤਰਨਾਕ ਹੈ।
ਜਾਂ ਤਾਂ ਉਹਨੂੰ ਮਤਲਬ ਭੰਨ ਕੇ ਕੋਈ ਸ਼ੈੱਡ ਬਣਾਇਆ ਜਾਵੇ, ਕਿਉਂਕਿ ਕਿਸੇ ਵੇਲੇ ਵੀ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ। ਬਾਕੀ ਜਿਹੜੀ ਪਾਣੀ ਨਿਕਾਸੀ ਦੀ ਗੱਲ ਵੀਰ ਨੇ ਕੀਤੀ ਹੈ, ਕਿਉਂਕਿ ਇੰਨੀ ਨਾ ਤਾਂ ਇੱਥੇ ਭਰਤ ਪੈ ਸਕਦੀ, ਜੇ ਆਪਾਂ ਗੱਲ ਕਰੀਏ ਉਹ ਉਹ ਠੀਕ ਨਹੀਂ। ਇੱਥੇ ਰੀਚਾਰਜੇਬਲ ਬੋਰ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਮਤਲਬ ਪਾਣੀ ਹੈ ਮਤਲਬ ਇਕੱਠਾ ਹੁੰਦਾ, ਉਹ ਧਰਤੀ ਚਾਰਜ ਹੋਵੇ, ਆਪਣੇ ਵਾਟਰ ਲੈਵਲ ਨੂੰ ਉਹ ਠੀਕ ਰੱਖੇ।
ਕੁਝ ਸਮਾਂ ਪਹਿਲਾਂ ਇੱਥੇ ਭਗਵੰਤ ਮਾਨ ਜੀ ਦਾ ਜਹਾਜ਼ ਉਤਰਿਆ ਸੀ ਔਰ ਉਤਰਨ ਸਾਰ ਉਹ ਪਹਿਲਾਂ ਆਈਟੀਆਈ ਦੇ ਬਾਥਰੂਮ ਵਿੱਚ ਹੀ ਗਏ ਸੀਗੇ ਔਰ ਉਹਨਾਂ ਨੇ ਇੱਕ ਉਸ ਦੇ ਉੱਤੇ ਵੀ ਉਹ ਕੀਤਾ ਸੀ ਵੀ ਇੱਥੇ ਸਹੀ ਨਹੀਂ ਹੈਗਾ ਸਿਸਟਮ, ਤੇ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਹੀ ਇੱਥੇ ਬਿਲਡਿੰਗ ਤਿਆਰ ਕਰਾਵਾਂਗਾ।
ਹਾਂ ਹਾਂਜੀ ਹਾਂਜੀ
ਕੀ ਕਹੋਗੇ ਤੁਸੀਂ ਉਸ ਬਾਰੇ ਜੀ?
ਹੂੰ ਉਹ ਤਾਂ ਫਿਰ ਗੱਲਾਂ ਹੀ ਨੇ। ਹੁਣ ਜਿਹੜੇ ਬਾਥਰੂਮ ਪਏ ਨੇ ਉਹ ਉਹ ਲੋਕਡ ਨੇ, ਕਿ ਕਿਸੇ ਨੂੰ ਉੱਥੇ ਕੋਈ ਪ੍ਰਬੰਧ ਨਹੀਂ ਹੈਗਾ। ਬਾਕੀ ਜਿਹੜੇ ਉਹ ਵੀ ਅਸੀਂ ਗੱਲ ਕੀਤੀ, ਕਹਿੰਦੇ ਵੀ ਇੱਥੇ ਉਹ ਚੋਰੀ ਹੋ ਜਾਂਦੇ ਬਾਥਰੂਮ। ਅਸੀਂ ਚੇਅਰਮੈਨ ਸਾਹਿਬ ਨੂੰ ਮਿਲੇ ਸੀਗੇ। ਚੋਰੀ ਦਾ ਹੱਲ ਇਹ ਹੈ ਵੀ ਇੱਥੇ ਚੌਂਕੀਦਾਰ ਹੋਵੇ ਪੱਕਾ, ਜਾਂ ਇੱਥੇ ਫਿਰ ਕੋਈ ਕੋਈ ਮਾਲੀ ਵੀ ਹੋਵੇ, ਜਿਹੜੇ ਬੂਟੇ ਇਹਨਾਂ ਦੀ ਸਾਂਭ ਸੰਭਾਲ ਵੀ ਹੋਵੇ। ਬਾਕੀ ਇੱਥੇ ਸਾਡੇ ਕੋਲ ਦੋ ਕੋਚ ਸਾਹਿਬਾਨ ਹੈਗੇ, ਉਹ ਵੀ ਕੁਝ ਕਰਾਉਂਦੇ ਆ, ਤੇ ਬਾਕੀ ਅਸੀਂ ਜਿਹੜੇ ਇੱਥੇ ਬੈਠੇ ਆ, ਕੋਈ ਨਾ ਕੁਛ ਅਸੀਂ ਵੀ ਆਪਦੇ ਕੋਲੋਂ ਤਿਲ ਫੁੱਲ ਲਾ ਕੇ ਕੋਈ ਨਾ ਕੁਛ ਅਸੀਂ ਵੀ ਕਰਦੇ ਰਹਿੰਦੇ ਹਾਂ। ਬਾਕੀ ਗੌਰਮੈਂਟ ਨੂੰ ਐ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ। ਨਸ਼ੇੜੀਆਂ ਵਾਸਤੇ ਮੈਂ ਖਾਸ ਬੋਲੂੰਗਾ, ਨਸ਼ੇੜੀਆਂ ਵਾਸਤੇ ਇੱਥੇ ਕੋਈ ਪੱਕਾ ਹੀ ਅੱਡਾ ਹੋਣਾ ਚਾਹੀਦਾ, ਪੁਲਿਸ ਸਾਹਿਬ ਦੀ ਕੋਈ ਚੌਂਕੀ ਵਗੈਰਾ ਜਾਂ ਕੋਈ ਇੱਕ ਇੱਕ ਬੰਦੇ ਦੀ ਡਿਊਟੀ ਹੋਵੇ ਦਸ ਗਿਆਰਾਂ ਵਜੇ ਤੱਕ ਰਾਤ ਨੂੰ, ਠੀਕ ਹੈ। ਨਸ਼ੇੜੀਆਂ ਬਾਰੇ ਜ਼ਰੂਰ ਇਹਦਾ ਇੰਤਜ਼ਾਮ ਜ਼ਰੂਰ ਕਰੋ ਜੀ। ਧੰਨਵਾਦ ਜੀ।
ਮੈਂ ਅੱਜ ਪਹਿਲੇ ਤਾਂ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਸਵੇਰੇ ਸਵੇਰੇ ਤੁਸੀਂ ਇਸ ਚੀਜ਼ ਨੂੰ ਕਵਰ ਕੀਤਾ ਹੈ ਤੇ ਅਸੀਂ ਦੇਖ ਰਹੇ ਹਾਂ ਵੀ ਇਹ ਸਟੇਡੀਅਮ ਮੈਨੂੰ ਲੱਗਦਾ ਹੈ ਘੱਟੋ ਘੱਟ ਵੀ ਉੱਨੀ ਸੌ ਬਾਹਠ ਸਤਾਹਠ ਅਠਾਹਠ ਦਾ ਹੋ- ਹੋਊਗਾ। ਉਦੋਂ ਤੋਂ ਲੈ ਕੇ ਹੁਣ ਤੱਕ ਕਿਸੇ ਸਰਕਾਰ ਨੇ ਇਹ 'ਤੇ ਕੋਈ ਖਾਸ ਪੈਸਾ ਖਰਚ ਨਹੀਂ ਕੀਤਾ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਦਾ ਸਟੇਡੀਅਮ ਵੱਲ ਜਿਹੜਾ ਮੈਂ ਹੈ, ਮੈਂ ਤਕਰੀਬਨ ਉਰੇ ਕਾਫੀ ਲੰਬੇ ਸਮੇਂ ਤੋਂ ਆਉਣਾ ਹੈਗਾ ਤੇ ਮੈਂ ਸਰਕਾਰ ਨੂੰ ਚਿੱਠੀਆਂ ਲਿਖਦਾ ਰਹਿੰਦਾ, ਚਾਹੇ ਅਕਾਲੀ ਸਰਕਾਰ ਸੀ, ਚਾਹੇ ਕਾਂਗਰਸੀ ਸਰਕਾਰ ਸੀ, ਮੇਰੀਆਂ ਚਿੱਠੀਆਂ ਉਹਨਾਂ ਕੋਲੇ ਉਦੋਂ ਵੀ ਗਈਆਂ ਹੋਈਆਂ ਨੇ। ਉਹ ਜੇ ਤੁਸੀਂ ਆਰ ਟੀ ਮੰਗ ਕੇ ਲੈ ਸਕਦੇ ਹੋ, ਦੱਸ ਦੇਣਗੇ ਵੀ ਕਿਹਦੀਆਂ ਚਿੱਠੀਆਂ ਕਿਦੋਂ ਕਿਦੋਂ ਆਈਆਂ ਨੇ, ਪਰ ਕਿਸੇ ਸਰਕਾਰ ਨੇ ਪੈਸਾ ਨਹੀਂ ਦਿੱਤਾ। ਜਦੋਂ
ਕੁਝ ਖਿਡਾਰੀਆਂ ਵੱਲੋਂ ਜਿਹੜੇ ਉਰੇ ਸਾਫ ਸਫਾਈ ਦੇ ਤੇ ਸਾਂਭ ਸੰਭਾਲ ਦੇ ਖੇਡਣ ਦੇ ਕਿਹਾ ਵੀ ਇੱਥੇ ਸਰਕਾਰ ਦੀ ਬੇਰੁਖੀ ਹੈ ਜਿਹੜੀ ਸਟੇਡੀਅਮ ਪ੍ਰਤੀ।
ਦੇਖੋ, ਇਹ ਜਿਹੜੀ ਚੀਜ਼ ਹੈ, ਵੱਡਾ ਗਰਾਊਂਡ ਹੈ, ਇਹਦੇ ਵਿੱਚ ਜਦੋਂ ਹੁਣ ਪੱਤਝੜ ਦੀ ਕੋਈ ਰੁੱਤ ਆਉਂਦੀ ਹੈ, ਉਦੋਂ ਜਿਹੜਾ ਕੋਈ ਪੱਤੇ ਹੈ ਜਾਂ ਕੋਈ ਨਮੋਲੀਆਂ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੀਜ਼ ਹੈ, ਉਹ ਜਦੋਂ ਹਵਾ ਚੱਲਦੀ ਹੈ ਉਹ ਵੱਡੀ ਪੱਧਰ ਤੇ ਹੋ ਜਾਂਦੀ ਹੈ। ਜਿੱਦੇ ਮੈਂ ਆਉਣਾ, ਮੇਰੇ ਧਿਆਨ ਚ ਆਉਂਦੀ ਹੈ। ਆਹ ਪਰਸੋਂ ਚੌਥੇ ਵੀ ਉਰੇ ਜਿਹੜੇ ਹੈ ਨਗਰ ਕੌਂਸਲ ਨੂੰ ਕਹਿ ਕੇ ਉਰੇ ਕਾਫੀ ਮ, ਜਿਹੜੇ ਸਫਾਈ ਸੇਵਕ ਆਏ ਸੀ, ਉਹ ਸਫਾਈ ਕਰਕੇ ਗਏ ਨੇ। ਠੀਕ ਹੈ ਵੀ ਆਪਾਂ ਕਹਿ ਦਈਏ ਵੀ ਉਹ ਵੀ ਜਿਹੜਾ ਹੈਗਾ ਕਿ ਬਹੁਤ ਜ਼ਿਆਦਾ ਸਿਸਟਮ ਹੈ, ਇਹਦੇ ਵਿੱਚ ਸਾਡੇ ਜਿਹੜੇ ਸਾਡੇ ਕ- ਸਟੇਡੀਅਮ ਦੇ ਕ- ਮੈਂਬਰ ਨੇ ਜਾਂ ਹੋਰ ਨੇ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਪਰਾਲਾ ਕਰਨਾ ਚਾਹੀਦਾ ਹੈ ਵੀ ਸਾਫ਼ ਸਫਾਈ ਦੇ ਧਿਆਨ ਰੱਖੀਏ। ਤੇ ਇਸ ਕਰਕੇ ਜਿਹੜਾ ਹੁਣ ਸਟੇਡੀਅਮ ਵਾਸਤੇ ਪੈਸਾ ਹੈ, ਪਹਿਲਾਂ ਵੀ ਅਠਾਈ ਤੀਹ ਲੱਖ ਰੁਪਏ ਲੱਗਿਆ ਇਹਦੇ ਤੇ, ਉਹ ਸਾਨੂੰ ਦਿਖ ਰਿਹਾ ਹੈ। ਉਰੇ ਸਟੇਡੀਅਮ ਨੈਸ਼ਨਲ ਪੱਧਰ ਦੇ ਸਟੇਡੀਅਮ ਇਹਦੇ ਅੰਦਰ ਬਣਾਏ ਗਏ ਨੇ। ਹੁਣ ਖਿਡਾਰੀਆਂ ਦੀ ਮੇਨ ਮੰਗ ਸੀਗੀ ਟਰੈਕ ਦੀ, ਉਹ ਟਰੈਕ ਵਾਸਤੇ ਅਸੀਂ ਮਗਰ ਪਏ ਹੋਏ ਸੀਗੇ। ਉਹਦਾ ਸਾਰਾ ਸਤਾਰਾਂ ਸਵਾ ਸਤਾਰਾਂ ਲੱਖ ਰੁਪਈਆ ਜਿਹੜਾ ਹੈਗਾ ਗਾ।
ਉਹ ਸਰਕਾਰ ਨੇ ਮਨਜ਼ੂਰ ਕੀਤਾ ਹੈ। ਉਹਦੇ ਟੈਂਡਰ ਇੱਕ ਦੋ ਦਿਨਾਂ 'ਚ ਲੱਗਣ ਵਾਲੇ ਨੇ ਤੇ ਬਹੁਤ ਜਲਦੀ ਬਣ ਜਾਊਗਾ। ਜਿਹੜਾ ਕੋਚ ਹੈ ਗੁਰਮੀਤ ਸਿੰਘ ਉਰੇ, ਉਹਦੀ ਉਹਨੂੰ ਕਿਹਾ ਵੀ ਤੂੰ ਉਹਦੀ ਨਿਗਾਹ 'ਚ ਬਣਾਉਣਾ ਹੈਗਾ। ਉਹਨੇ ਦੱਸਿਆ ਗਿਆ ਵੀ ਟਰੈਕ ਇਸ ਤਰ੍ਹਾਂ ਬਣੂਗਾ, ਟਰੈਕ ਟੌਪ ਦਾ ਬਣੂਗਾ, ਹਰ ਚੀਜ਼ ਦਾ ਧਿਆਨ ਰੱਖਿਆ ਜਾਊਗਾ। ਬਾਥਰੂਮ ਨੇ, ਬਾਥਰੂਮ ਉਰੇ ਬਣਾਏ ਸੀਗੇ, ਉਰੇ ਨਾਲ ਇੱਕ ਦੋ ਬਸਤੀਆਂ ਨੇ, ਗਰੀਬ ਬਸਤੀਆਂ, ਉਹ ਹੈਗੇ ਹੈਗਾ ਬਾਥਰੂਮਾਂ ਨੂੰ ਜਦੋਂ ਅਸੀਂ ਦੇਖਦੇ ਹਾਂ, ਉਹ ਖਰਾਬ ਕਰ ਦਿੰਦੀਆਂ ਨੇ। ਉਹ ਫਿਰ ਬਾਥਰੂਮ ਸਫਾਈ ਸੇਵਕ ਦੂਜੇ ਬੰਦ ਕਰ ਜਾਂਦੇ ਨੇ। ਉਹ ਵੀ ਦੇਖਦੇ ਆ ਵੀ ਕਿਸੇ ਤਰੀਕੇ ਨਾਲ ਉਹਦਾ ਵੀ ਕੋਈ ਨਾ ਕੋਈ ਹੱਲ ਹੋਵੇ। ਇਹ ਸਰਕਾਰ ਇਸ ਚੀਜ਼ ਤੇ ਲੱਗੀ ਹੋਈ ਹੈ। ਖਿਡਾਰੀਆਂ ਵਾਸਤੇ ਮੇਨ ਮੰਗ ਸੀ, ਉਹ ਸਾਰੀਆਂ ਪੂਰੀਆਂ ਕਰਾਂਗੇ।